ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਕਾਂਗਰਸ ਪਾਰਟੀ ਹੁਣ ਹਰਮੀਤ ਸਿੰਘ ਪਠਾਣਮਾਜਰਾ ਦੇ ਹੱਕ ਦੇ ਵਿੱਚ ਉਤਰੀ ਹੈ ਤੇ ਉੱਥੇ ਕੁਲਵੀਰ ਸਿੰਘ ਜ਼ੀਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀਆਂ ਐਮਐਲਏ ਦੀ ਜੋ ਜ਼ਮੀਰਾਂ ਜਾਗਦੀਆਂ ਨੇ, ਤਾਂ ਹੁਣ ਹੱਕ ਦੇ ਵਿੱਚ ਜਿਹੜਾ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਰਾ ਮਾਰਨਾ ਚਾਹੀਦਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਸਵਾਲ ਚੱਕੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਜ਼ਿਆਦਾ ਪਰਚੇ ਜਿਹੜੇ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ ਠੋਕੇ ਗਏ ਨੇ, ਪਰੰਤੂ ਉੱਥੇ ਹੀ ਹਰਮੀਤ ਸਿੰਘ ਪਠਾਣਮਾਜਰਾ ਨੇ ਸੱਚ ਬੋਲਿਆ ਤੇ ਜਿਸ ਦਾ ਖਮਿਆਜਾ ਉਹਨਾਂ ਨੂੰ ਅੱਜ ਭੁਗਤਣਾ ਪੈ ਰਿਹਾ। ਹੋਰ ਕੀ ਕੁਝ ਕਹਿਣਾ ਕੁਲਵੀਰ ਸਿੰਘ ਜ਼ੀਰਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਐਮਐਲਏ ਪਟਿਆਲੇ ਤੋਂ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ, ਕਿ ਉਹ ਵੀਡੀਓ ਵੇਖ ਕੇ ਮਨ ਵੀ ਬਹੁਤ ਖਰਾਬ ਹੋਇਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਉਹ ਜਿਹੜੇ 92 ਐਮਐਲਏ ਜਿਹੜੇ ਕੀ ਸੀ, ਉਹ ਯਾਰ ਤੁਹਾਡੇ ਐਮਐਲਏ ਬਣਨ ਨਾਲੋਂ ਥੁੜਿਆ ਕੀ ਸੀ ਬਈ? ਅੱਜ ਕਿ ਤੁਹਾਡੇ ਐਮਐਲਏ ਤੇ ਸੱਚ ਬੋਲਣ ਕਰਕੇ ਇੱਕ ਉਹਦੇ ਤੇ ਪਰਚਾ ਦਰਜ ਹੋਇਆ ਪਿਛਲੇ ਦਿਨਾਂ 'ਚ। ਔਰ ਪਠਾਣਮਾਜਰਾ ਜੀ ਤੇ ਪਰਚਾ ਕਿਉਂ ਦਰਜ ਕੀਤਾ ਗਿਆ? ਕਿਉਂਕਿ ਉਹਨੇ ਹੜ੍ਹਾਂ ਦੇ ਉੱਪਰ ਕਿਹਾ ਸੀਗਾ ਕਿ ਗਲਤੀ ਕਿਸ ਅਫਸਰ ਦੀ ਹੈ, ਤੇ ਸੱਚ ਬੋਲਣ ਦਾ ਖਮਿਆਜਾ ਭੁਗਤ ਰਿਹਾ। ਅੱਜ ਉਹਦੇ ਤੇ ਬਲਾਤਕਾਰ ਦਾ ਜਿਹੜਾ ਥੋੜੇ ਦਿਨ ਪਹਿਲਾਂ ਕੇਸ ਦਰਜ ਕਰ ਦਿੱਤਾ ਗਿਆ। ਔਰ ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਤੁਸੀਂ ਜ਼ਮੀਰ ਜੇ ਤੁਹਾਡੀ ਆਵਾਜ਼ ਦਿੰਦੀ ਤਾਂ, ਜੇ ਮਾੜੀ ਮੋਟੀ ਜ਼ਮੀਰ ਦੇ ਵੀ ਮਾਲਕ ਹੁੰਦੇ ਤਾਂ ਉਸ ਭਰਾ ਦੀ ਲੜਾਈ ਲੜਦੇ, ਉਹਦੇ ਹੱਕ 'ਚ ਆਉਂਦੇ। ਔਰ ਮੈਂ ਇਹ ਗੱਲ ਕਹਿਣਾ ਕਿ ਜੇ ਪਠਾਣਮਾਜਰੇ ਨੇ ਕੋਈ ਗਲਤ ਕੰਮ ਕੀਤਾ, ਉਹਦੇ ਤੇ ਝੂਠਾ ਪਰਚਾ ਹੈ, ਤਾਂ ਉਹਦੇ ਤੇ ਜਿਹੜਾ ਝੂਠਾ ਪਰਚਾ ਹੈ ਉਹਦਾ ਫੈਸਲਾ ਜਾਂ ਤਾਂ ਰੱਬ ਦੀ ਅਦਾਲਤ 'ਚ ਹੋਣਾ ਹੈ ਤੇ ਜਾਂ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਹੋਣਾ ਹੈ। ਅਦਾਲਤਾਂ ਤੇ ਛੱਡ ਦਈਏ। ਪਰ ਮੈਂ ਐਮਐਲਏ ਨੂੰ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਦਿਆਂ ਨੂੰ, ਕਿ ਯਾਰ ਜੇ ਮੁੱਖ ਮੰਤਰੀ ਨੇ ਪਰਚਾ ਦਿੱਤਾ, ਡੀਜੀਪੀ ਨੇ ਪਰਚਾ ਦਿੱਤਾ, ਤੇ ਯਾਰ ਤੁਸੀਂ ਜਮਾਂ ਹੀ ਜਿਵੇਂ ਲੋਕ ਇੱਕ ਵੀਡੀਓ ਵਿਖਾਉਂਦੇ ਹੁੰਦੇ ਆ ਕਿ ਤੁਸੀਂ ਭੇਡਾਂ ਦੇ ਤੌਰ ਤੇ ਕੰਮ ਕਰ ਰਹੇ ਹੋ। ਔਰ ਮੈਂ ਗੱਲ ਕਹਿਣਾ ਕਿ ਯਾਰ ਮੇਨ ਪਠਾਣਮਾਜਰੇ ਤੋਂ ਗਲਤੀ ਹੋਈ ਹੋਊ, ਉਹਦੇ ਪਰਿਵਾਰ ਤੋਂ ਕੀ ਗਲਤੀ ਹੋਈ ਹੈ? ਵਾਰੀ ਵਾਰੀ ਜਿਹੜਾ ਜਿਹੜਾ ਐਮਐਲਏ ਬੋਲਦਾ, ਚਾਹੇ ਅਰੋੜੇ ਦੀ ਗੱਲ ਕਰ ਲਈਏ, ਹਰ ਇੱਕ ਤੇ ਪਰਚਾ ਦਿੱਤਾ ਜਾਂਦਾ ਹੈ। ਔਰ ਜੇ ਵਾਰੀ ਅਰੋੜੇ ਦੀ ਆ ਗਈ ਆ, ਜੇ ਪਠਾਣਮਾਜਰੇ ਦੀ ਆ ਗਈ ਆ, ਮੇਰੇ ਤੇ ਪਰਚਾ ਆਇਆ, ਸਾਰੀ ਕਾਂਗਰਸ ਨਾਲ ਖੜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਖੜੇ, ਸੁਖਜਿੰਦਰ ਸਿੰਘ ਰੰਧਾਵਾ ਖੜੇ, ਔਰ ਇਹਦੇ ਨਾਲ ਨਾਲ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, ਕਿਹੜਾ ਲੀਡਰ ਆ ਜਿਹੜਾ ਨਹੀਂ ਖੜਿਆ? ਔਰ ਅੱਜ ਯਾਰ ਜੇ ਪਠਾਣਮਾਜਰੇ ਤੇ ਪਰਚਾ ਦਰਜ ਹੋਇਆ ਤੇ ਤੁਸੀਂ ਹਾਂ ਦਾ ਨਾਰਾ ਮਾਰੋ ਘੱਟੋ ਘੱਟ ਕਿ ਉਹਦੇ ਪਰਿਵਾਰ ਨੂੰ ਜਿਹੜਾ ਪੁਲਿਸ ਸੁਰੱਖਿਆ ਦੇ ਵਿੱਚ ਜਿਹਨੂੰ ਘੇਰਿਆ ਹੋਇਆ ਹੈ, ਆ ਮੈਨੂੰ ਪਤਾ ਲੱਗਾ ਕਿ 4 ਕੁ ਦਿਨ ਪਹਿਲਾਂ ਕਿ ਉਹਨਾਂ ਦੀ ਧਰਮ ਪਤਨੀ ਕਿਸੇ ਗੁਰਦੁਆਰਾ ਸਾਹਿਬ ਕਿਸੇ ਮਹਾਂਪੁਰਸ਼ਾਂ ਨੂੰ ਮਿਲਣ ਜਾਂਦੇ ਆ ਅਰਦਾਸ ਬੇਨਤੀ ਕਰਾਉਣ ਲਈ, ਤੇ ਮਹਾਂਪੁਰਸ਼ਾਂ ਦੇ ਕਮਰੇ ਦੇ ਵਿੱਚ ਵੀ ਅੰਦਰ ਪੁਲਿਸ ਜਾਂਦੀ ਆ ਕਿ ਪਤਾ ਨਹੀਂ ਕੀ ਗੱਲ ਅੰਦਰ ਕਰ ਆਉਣੀ। ਯਾਰ, ਤੁਸੀਂ ਜਲੀਲ ਕਰ ਰਹੇ ਹੋ ਇੱਕ ਐਮਐਲਏ ਦੇ ਪਰਿਵਾਰ। ਇੱਕ ਬੰਨੇ ਤਾਂ ਕਹਿੰਦੇ ਆ ਕਿ ਐਮਐਲਏ ਦਾ ਰੁਤਬਾ ਜਿਹੜਾ ਉਹ ਚੀਫ ਸੈਕਟਰੀ ਤੋਂ ਉੱਤੇ ਆ, ਪਰ ਅੱਜ ਐਮਐਲਏ ਦਾ ਰੁਤਬਾ ਇੰਨਾ ਖਰਾਬ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਅੱਜ ਗੁਰਦੁਆਰੇ ਜਾਣ ਲਈ ਵੀ ਪੁਲਿਸ ਨਾਲ ਜਾਂਦੀ ਹੈ। ਔਰ ਮੈਂ ਤਾਂ ਇਹ ਗੱਲਾਂ ਕਰਦਾ ਵਾਂ ਕਿ ਉਹਦੇ ਪਰਿਵਾਰ ਦਾ, ਉਹਦੇ ਬੇਟੇ ਦਾ, ਉਹਦੀ ਧਰਮ ਪਤਨੀ ਦਾ, ਉਹਦੇ ਬਾਕੀ ਜੀਆਂ ਦਾ ਕੀ ਕਸੂਰ ਆਵੇ? ਅੱਜ ਜੇ ਬਾਜ਼ਾਰ ਜਾਣਾ ਤਾਂ ਪੁਲਿਸ ਉਹਨਾਂ ਮਗਰ ਲੱਗ ਜਾਂਦੀ, ਗੁਰੂ ਘਰ ਜਾਂਦੇ ਆ ਤਾਂ ਲੱਗ ਜਾਂਦੀ। ਉਹ ਵਿਚਾਰੇ ਆਪਦੀ ਮਰਜ਼ੀ ਤੋਂ ਬਿਨਾਂ ਕਿਤੇ ਜਾ ਨਹੀਂ ਸਕਦੇ। ਤੁਸੀਂ ਪਠਾਣਮਾਜਰਾ ਨੂੰ ਫੜ ਲਓ, ਅਸੀਂ ਕਦੋਂ ਕਹਿੰਦੇ ਨਾ ਫੜੋ, ਫੜ ਕੇ ਅੰਦਰ ਦਿਓ, ਉਹਦਾ ਫੈਸਲਾ ਕੋਰਟ ਕਰੂਗੀ ਉਹ ਸਹੀ ਹੈ ਜਾਂ ਗਲਤ। ਪਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਡਟ ਕੇ ਖੜਾ ਕਿ ਪਠਾਣਮਾਜਰਾ ਜੀ ਦੇ ਪਰਿਵਾਰ ਨੂੰ ਨਾ ਤੰਗ ਕੀਤਾ ਜਾਵੇ। ਔਰ ਐਮਐਲਏ ਨੂੰ ਵੀ ਮੈਂ ਬੇਨਤੀ ਕਰਦਾ ਕਿ ਜੇ ਮਾੜੀ ਮੋਟੀ ਤੁਹਾਡੇ ਚ ਅਣਖ ਹੈਗੀ ਆ, ਮਾੜੀ ਮੋਟੀ ਵੀ ਅਣਖ ਹੈਗੀ ਆ, ਤੇ ਆਪਦੇ ਮੁੱਖ ਮੰਤਰੀ ਸਾਹਿਬ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਜੇ ਅੱਜ ਪਠਾਣਮਾਜਰੇ ਦੀ ਤੇ ਬਾਕੀ ਐਮਐਲਏ ਦੀ ਵਾਰੀ ਆ, ਤੇ ਕੱਲ ਨੂੰ ਜੇ ਅਸੀਂ ਕੋਈ ਬਿਆਨ ਦੇ ਦਿੱਤਾ ਤੇ ਇਹਦਾ ਮਤਲਬ ਵਾਰੀ ਸਾਡੀ ਵੀ ਆਊਗੀ। ਔਰ ਮੈਂ ਕਹਿੰਦਾ ਕਿ ਤੁਹਾਨੂੰ ਇੱਕ ਕਹਾਵਤ ਕਹਿਣੀ ਚਾਹੁੰਦਾ, ਜਦੋਂ ਦੂਜੇ ਦੇ ਘਰੇ ਅੱਗ ਲੱਗੀ ਹੁੰਦੀ ਹੈ ਨਾ, ਤੇ ਅਸੀਂ ਬੜਾ ਖੁਸ਼ ਹੁੰਦੇ ਆ, ਪਰ ਉਹਦਾ ਧੂੰਆਂ ਤੇ ਸੇਕ ਸਾਡੇ ਵੱਲ ਵੀ ਆਉਂਦਾ। ਔਰ ਇਸ ਕਰਕੇ ਅੱਜ ਜਿਵੇਂ ਜਿਵੇਂ ਸਮਾਂ ਨੇੜੇ ਆਉਂਦਾ ਪਿਆ, ਅਜੇ ਤਾਂ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ, ਅਜੇ ਤੁਹਾਡੇ ਐਮਐਲਏ ਨੇ ਬੋਲਣਾ ਸ਼ੁਰੂ ਕੀਤਾ। ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜੇ ਤੁਸੀਂ ਹੋ 92 93 ਜਿੰਨੇ ਵੀ ਹੋ, ਚਾਹੇ ਉਹਨਾਂ ਦੇ ਐਮਪੀ ਆ ਚਾਹੇ ਐਮਐਲਏ ਆ, ਮਾੜੀ ਮੋਟੀ ਜੇ ਜ਼ਮੀਰ ਹੈਗੀ ਆ ਤੇ ਅੱਜ ਪਠਾਣਮਾਜਰੇ ਨਾਲ ਖੜੋ ਨਾ ਖੜੋ, ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ। ਇਸ ਕਰਕੇ ਮੈਨੂੰ ਆਸ ਆ ਕਿ ਤੁਸੀਂ 2 ਲੱਖ ਵੋਟਾਂ ਦਾ ਨੁਮਾਇੰਦਾ ਹੁੰਦਾ ਹੈ ਐਮਐਲਏ, ਔਰ ਜੇ ਤੁਹਾਡੇ ਤੇ ਭੀੜ ਪਈ, ਜੇ ਅੱਜ ਪਠਾਣਮਾਜਰੇ ਨਾਲ ਨਹੀਂ ਖੜਦੇ, ਤੁਹਾਡੇ ਮਗਰ ਵੀ ਕਿਸੇ ਨੇ ਨਹੀਂ ਖੜਨਾ। ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੋ, ਅੱਜ ਪੰਜਾਬ ਦੇ ਡੀਜੀਪੀ ਨੂੰ ਮਿਲੋ, ਔਰ ਮੈਂ ਗੱਲ ਕਹਿਣਾ ਕਿ ਉਹਦੇ ਪਰਿਵਾਰ ਨੂੰ ਰਾਹਤ ਦਿਵਾਓ, ਕਿਉਂਕਿ ਜੇ ਉਹਦੇ ਪਰਿਵਾਰ ਨੂੰ ਧਰਮ ਪਤਨੀ ਬਿਮਾਰ ਰਹਿੰਦੀ ਆ, ਬੇਟਾ ਬਿਮਾਰ ਰਹਿੰਦਾ ਹੈ, ਜੇ ਕੱਲ ਨੂੰ ਕੋਈ ਘਟਨਾ ਵਾਪਰ ਗਈ ਤੇ ਸਦਮੇ ਦੇ ਵਿੱਚ ਨੇ, ਜੇ ਉਹਨਾਂ ਦੀ ਕੋਈ ਘਟਨਾ ਵਾਪਰ ਗਈ ਅਣਸੁਖਾਵੀਂ ਤੇ ਉਹਦਾ ਜ਼ਿੰਮੇਵਾਰ ਪੰਜਾਬ ਦਾ ਡੀਜੀਪੀ ਤੇ ਪੰਜਾਬ ਦਾ ਮੁੱਖ ਮੰਤਰੀ ਹੋਊਗਾ। ਔਰ ਗੁਨਾਹਗਾਰ ਕੌਣ ਹੋਣਗੇ? ਜਿਹੜੇ ਉਹਦੇ ਸਾਥੀ ਐਮਐਲਏ ਨੇ।
ਕਿਉਂਕਿ ਤੁਸੀਂ ਯਾਰ ਇੱਕ ਵਾਰੀ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ ਉਹਦੇ ਲਈ। ਔਰ ਜੇ ਮਾੜੀ ਮੋਟੀ ਅਣਖ ਜਾਗਦੀ ਹੈ ਤੇ ਅੱਜ ਉਹਦੇ ਪਰਿਵਾਰ ਲਈ ਹਾਂ ਦਾ ਨਾਅਰਾ ਮਾਰੋ ਔਰ ਮੁੱਖ ਮੰਤਰੀ ਨਾਲ ਗੱਲ ਕਰੋ ਤਾਂ ਕਿ ਉਹਦਾ ਪਰਿਵਾਰ ਸੁੱਖ ਦੀ ਜ਼ਿੰਦਗੀ ਜੀ ਸਕੇ। ਔਰ ਪਠਾਣਮਾਜਰਾ ਮਿਲਦਾ ਫੜ ਲਓ ਯਾਰ, ਤੁਸੀਂ ਕਹੋ ਜਾ ਕੇ ਮੁੱਖ ਮੰਤਰੀ ਨੂੰ, ਡੀਜੀਪੀ ਨੂੰ ਕਹੋ, ਜਿੱਥੇ ਮਿਲਦਾ ਫੜ ਲਓ, ਪਰ ਪਰਿਵਾਰ ਨੂੰ ਜਿਹੜਾ ਕਿ ਉਹ ਤੰਗ ਨਾ ਕਰੋ। ਇਸ ਕਰਕੇ ਮੈਂ ਦੋਸਤੋ ਇਹ ਤਾਂ ਵੀਡੀਓ ਪਾਈ ਹੈ ਕਿਉਂਕਿ ਉਹ ਮੇਰਾ ਕੋਈ ਜਾਣਕਾਰ ਨਹੀਂ, ਮੇਰਾ ਕੋਈ ਸੱਜਣ ਨਹੀਂ, ਪਰ ਅੱਜ ਇੱਕ ਵੀਡੀਓ ਵੇਖ ਕੇ ਕਿ ਯਾਰ ਐਮਐਲਏ ਜਲੀਲ ਹੋ ਰਿਹਾ ਔਰ ਜੇ ਐਮਐਲਏ ਦੇ ਹਾਲਾਤ ਆ ਤੇ ਇਹਦਾ ਮਤਲਬ ਕਿ ਜਿਹੜੇ ਆ ਸਾਥੀ ਬੈਠੇ ਆ ਵਿਚਾਰੇ, ਇਹਨਾਂ ਦਾ ਤਾਂ ਤੁਸੀਂ ਗਲ ਘੁੱਟ ਕੇ ਹੀ ਮਾਰ ਦਿਓਗੇ, ਕਿਉਂਕਿ ਅਜੇ ਤਾਂ ਲੋਕਾਂ ਨੇ ਸਵਾਲ ਕਰਨੇ ਆ ਤੁਹਾਡੇ ਨਾਲ ਜਾ ਕੇ ਪਿੰਡਾਂ 'ਚ। ਜਦੋਂ ਤੁਸੀਂ ਪਿੰਡਾਂ 'ਚ ਜਾਣਾ ਹੈ ਨਾ ਮਾਨ ਸਾਹਿਬ, ਲੋਕਾਂ ਨੇ ਸਵਾਲ ਕਰਨੇ ਔਰ ਲੋਕਾਂ ਦਾ ਸਵਾਲਾਂ ਦਾ ਜਵਾਬ ਜਿਹੜਾ, ਜੇ ਸਵਾਲ ਕੀਤਾ ਪਠਾਣਮਾਜਰੇ ਨੂੰ ਤੇ ਉਹਨੇ ਸਹੀ ਜਵਾਬ ਦਿੱਤਾ ਕਿ ਫਲਾਣੇ ਅਫਸਰ ਦੀ ਗਲਤੀ ਹੈ, ਔਰ ਉਹਦਾ ਜੇ ਜਵਾਬ ਉਹਨੇ ਗਲਤ ਦਿੱਤਾ ਸੀ ਤੇ ਤੁਸੀਂ ਉਹਨੂੰ ਕਹਿੰਦੇ ਕਿ ਬਈ ਇਹ ਤੇਰਾ ਜਵਾਬ ਗਲਤ ਆ, ਤੁਸੀਂ ਉਦੋਂ ਹੀ ਪ੍ਰੈਸ ਕਾਨਫਰੰਸ ਉਹ ਅਫਸਰ ਕਰਦਾ, ਉਦੋਂ ਹੀ ਡਾਟਾ ਕਲੀਅਰ ਕਰਦਾ, ਉਦੋਂ ਹੀ ਦੱਸਦਾ ਕਿ ਬਈ ਇਹ ਗਲਤ ਬੋਲ ਰਿਹਾ, ਇਹ ਕੁਦਰਤੀ ਆਫਤਾਂ ਕਰਕੇ ਹੋਇਆ। ਇਸ ਕਰਕੇ ਇਹਦਾ ਜਵਾਬ ਦੇਣ ਦੀ ਬਜਾਏ ਉਹਦੀ ਆਵਾਜ਼ ਨੂੰ ਦਬਾਉਣਾ ਜਿਹੜਾ ਉਹ ਬਿਲਕੁਲ ਗਲਤ ਆ। ਅੱਜ ਮੈਂ ਪਠਾਣਮਾਜਰੇ ਦੇ ਪਰਿਵਾਰ ਦੇ ਨਾਲ ਖੜਾ ਔਰ ਬਾਕੀ ਵੀ ਸਾਰੇ ਐਮਐਲਏ ਨੂੰ ਬੇਨਤੀ ਕਰਦਾ ਕਿ ਬਾਈ ਜੇ ਪਠਾਣਮਾਜਰੇ ਦੀ ਵਾਰੀ ਆਈ ਹੈ, ਤੁਹਾਡੀ ਵੀ ਆਉਣੀ। ਅੱਗੇ ਪਹਿਲਾਂ ਜਦੋਂ ਖਹਿਰਾ ਸਾਹਿਬ ਤੇ ਪਰਚਾ ਆਇਆ ਸੀ ਤਾਂ ਮੈਂ ਫਾਜ਼ਿਲਕਾ ਗਿਆ ਤੇ ਮੈਂ ਉਦੋਂ ਕਹਿਤਾ, ਮੈਂ ਕਿਹਾ ਅੱਜ ਜੇ ਜ਼ੀਰਾ ਬੋਲਿਆ ਤੇ ਥੋੜੇ ਦਿਨਾਂ ਨੂੰ ਜੇਲ੍ਹ ਜਾਊਗਾ। ਮੈਂ ਜਾ ਕੇ ਵੀ ਆਇਆ ਵਾਂ, ਕਿਉਂਕਿ ਬੋਲਣ ਵਾਲੇ ਨੂੰ ਬਾਹਰ ਤਾਂ ਰਹਿਣ ਨਹੀਂ ਦਿੰਦੇ, ਜੇਲ੍ਹ ਭੇਜ ਦਿਓ। ਪਰ ਮੈਂ ਗੱਲ ਕਹਿੰਦਾ ਕਿ ਸੱਚ ਨੂੰ ਕਿੰਨਾ ਕੁ ਚਿਰ ਦਬਾ ਲਓਗੇ? ਇਸ ਕਰਕੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਹੋ, ਜਾਗੋ। ਅੱਜ ਜਾਗਣ ਦੀ ਲੋੜ ਆ, ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ। ਔਰ ਮੈਂ ਗੱਲ ਕਹਿੰਦਾ ਕਿ ਜੇ ਤੁਸੀਂ ਮੁੱਖ ਮੰਤਰੀ ਕੋਲ ਤੇ ਡੀਜੀਪੀ ਕੋਲ ਚਲੇ ਗਏ ਤੇ ਉਹ ਪਰਿਵਾਰ ਨੂੰ ਇਨਸਾਫ ਮਿਲ ਸਕਦਾ ਹੈ। ਇਸ ਕਰਕੇ ਦੋਸਤੋ, ਜੇ ਮੇਰੀਆਂ ਗੱਲਾਂ ਠੀਕ ਲੱਗੀਆਂ ਕਿ ਸਾਨੂੰ ਅੱਜ ਉਹਦੇ ਪਰਿਵਾਰ ਨਾਲ ਖੜਨਾ ਚਾਹੀਦਾ, ਤੇ ਇਸ ਵੀਡੀਓ ਨੂੰ ਜਿਹੜਾ ਕਿ ਉਹ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ।